शहीदों की चिताओं पे लगेंगे हर बरस मेले, वतन पे मिटने वालों का यही बाकी निशान होगा। ਸ਼ਹੀਦ ਆਜਮ ਸਰਦਾਰ ਭਗਤ ਸਿੰਘ, ਰਾਜਗੁਰੂ ਤੇ ਸੁਖਦੇਵ ਨਮਨ ਕਰਦੇ ਹਾਂ ਅਸੀਂ ਸਾਰੇ। ਅੱਜ ਜੇ ਅਸੀਂ ਆਪਣੇ ਮਨ ਤੇ ਦਿਲ ਦੀ ਗੱਲ ਕਹਿ ਸਕਦੇ ਹਾਂ ਨਾ, ਅਸੀਂ ਆਜ਼ਾਦੀ ਦੇ ਨਾਲ ਆਪਣਾ ਕੋਈ ਵੀ ਕਰਮ ਕਰ ਸਕਦੇ ਹਾਂ ਤੇ ਇਹਨਾਂ ਸ਼ਹੀਦਾਂ ਦੀ ਬਦੌਲਤ ਹੈ। ਸੋ ਮੈਂ ਆਪਣੀ ਪਾਰਟੀ ਕਾਂਗਰਸ ਪਾਰਟੀ ਦੇ ਮੇਰੇ ਸਤਿਕਾਰਯੋਗ ਸਾਰੇ ਸਾਥੀਆਂ ਨੂੰ ਮੈਂ ਹੈਟ ਆਫ ਸਲੂਟ, ਜਿਨ੍ਹਾਂ ਨੇ ਅੱਜ ਦਾ ਇਹ ਮਹਾਨ ਦਿਨ ਚੁਣ ਕੇ ਸਮਾਜ ਦੀ ਸੇਵਾ ਨੂੰ ਸਮਰਪਿਤ ਕਰ ਦਿੱਤਾ। ਬਹੁਤ ਵੱਡਾ ਇੱਕ ਮੈਡੀਕਲ ਕੈਂਪ, ਜਿਹਦੇ ਵਿੱਚ ਅੱਖਾਂ, ਦੰਦਾਂ ਦੇ ਡਾਕਟਰ, ਜਨਰਲ ਬਿਮਾਰੀਆਂ, ਇਕੱਲਾ ਕੈਂਪ ਨਹੀਂ, ਜਿਹੜੇ ਮਾਤੜ ਲੋਕਾਂ ਨੂੰ ਚਿੱਟਾ ਮੋਤੀਆ, ਕਾਲਾ ਮੋਤੀਆ, ਦੰਦਾਂ ਦੀ ਕੋਈ ਪਰੇਸ਼ਾਨੀ ਤੇ ਦਇਆਨੰਦ ਵਰਗੇ ਮਹਿੰਗੇ ਹਸਪੀਟਲ ਦੇ ਵਿੱਚੋਂ ਇਹ ਦੋਸਤਾਂ ਨੇ ਫਰੀ ਆਫ ਕਾਸਟ ਉਹਨਾਂ ਦਾ ਇਲਾਜ ਕਰਾ ਕੇ ਦੇਣਾ। ਸੋ ਮੈਂ ਅੱਜ ਦੇ ਇਸ ਮਹਾਨ ਦਿਨ ਤੇ ਕਾਂਗਰਸ ਪਾਰਟੀ ਵੱਲੋਂ, ਆਪਣੇ ਸਾਰੇ ਦੋਸਤਾਂ ਵੱਲੋਂ, ਕੁੱਲ ਦੁਨੀਆ 'ਚ ਵਸਦੇ ਭਾਰਤੀਆਂ ਨੂੰ ਅੱਜ ਦੇ ਇਸ ਮਹਾਨ ਦਿਨ ਦੇ ਉੱਤੇ ਅ, ਸ਼ਰਧਾ ਤੇ ਸਲੂਟ ਭਗਤ ਸਿੰਘ ਦੀ ਸੋਚ ਨੂੰ ਤੇ ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਮੈਂ ਸਰਬਜੀਤ ਸਿੰਘ ਸਰਹਾਲੀ, ਬਲੋਕ ਪ੍ਰਧਾਨ, ਹਲਕਾ ਸੈਂਟਰਲ ਟੂ। ਅਸੀਂ ਬਲੋਕ ਕੰਨਿਓ ਤੇ ਸੀਜੀਆਈ ਦੀ ਟੀਮ ਕੰਨਿਓ ਇੱਕ ਮੈਡੀਕਲ ਕੈਂਪ ਅੱਖਾਂ ਦਾ, ਦੰਦਾਂ ਦਾ, ਸ਼ੂਗਰ ਚੈੱਕਅਪ ਦਾ ਲਗਾਇਆ, ਜਿਹਦੇ ਵਿੱਚ ਸਾਡੇ ਮਹੱਲਾ ਜਨਕਪੁਰੀ, ਉਹਦੇ ਨਾਲ ਲੱਗਦੇ ਜਿੰਨੇ ਮਹੱਲੇ ਆ, ਉਹਨਾਂ ਤੋਂ ਜਿਹੜੇ ਜ਼ਰੂਰਤਮੰਦ ਸਾਡੇ ਪਰਿਵਾਰ ਸੀ, ਉਹਨਾਂ ਨੂੰ ਬਹੁਤ ਫਾਇਦਾ ਹੋਇਆ। ਵੱਧ ਚੜ੍ਹ ਕੇ ਲੋਕਾਂ ਨੇ ਇਸ ਕੈਂਪ ਦਾ ਤੋਂ ਫਾਇਦਾ ਲਿਆ ਅਤੇ ਜਿਹੜੇ ਅੱਖਾਂ ਦੇ ਓਪਰੇਟ ਹੋਣੇ ਆ, ਉਹ ਸਾਡੇ ਡੀਐਮਸੀ ਦੀ ਟੀਮ, ਉਹਨਾਂ ਨੇ ਚੈੱਕਅਪ ਕੀਤਾ ਅਤੇ ਮੰਗਲਵਾਰ ਨੂੰ ਸਵੇਰੇ ਸੱਤ ਵਜੇ ਅਸੀਂ ਇਹਨਾਂ ਨੂੰ ਸਾਰਿਆਂ ਨੂੰ ਇੱਥੋਂ ਇੱਕ ਵੱਡੀ ਵੈਨ ਦੇ ਵਿੱਚ ਬਿਠਾ ਕੇ, ਜਿੰਨਿਆਂ ਨੂੰ ਡਾਕਟਰ ਸਾਹਿਬ ਨੇ ਓਪਰੇਟ ਦਾ ਕਿਹਾ ਵਾ, ਉਹਨਾਂ ਦਾ ਰੋਟੀ ਪਾਣੀ ਦਾ ਕਰਕੇ ਅਤੇ ਇੱਥੋਂ ਭੇਜਾਂਗੇ ਅਤੇ ਉਹਨਾਂ ਦਾ ਓਪਰੇਟ ਕਰਾ ਕੇ ਵਾਪਸ ਉਹਨਾਂ ਨੂੰ ਫਿਰ ਇੱਥੇ ਛੱਡਾਂਗੇ। ਔਰ ਇਹ ਜਿਹੜਾ ਉਪਰਾਲਾ ਵਾ, ਇਹ ਕਾਂਗਰਸ ਪਾਰਟੀ ਦੇ ਸਾਡੇ ਹਲਕਾ ਇੰਚਾਰਜ ਸ਼੍ਰੀ ਸੁਰਿੰਦਰ ਡਾਵਰ ਜੀ, ਸਾਡੇ ਜ਼ਿਲ੍ਹਾ ਪ੍ਰਧਾਨ ਸੰਜੇ ਤਲਵਾੜ ਜੀ, ਸ਼ਾਮ ਸੁੰਦਰ ਮਲਹੋਤਰਾ ਜੀ, ਸਾਧ ਸਿਮਰਜੀਤ ਸਿੰਘ ਬੈਂਸ ਜੀ ਅਤੇ ਮੇਰੀ ਬਲੋਕ ਦੀ ਜਿੰਨੀ ਟੀਮ ਆ, ਦੀਪਕ ਜੀ, ਲਾਟਾ ਜੀ, ਕੁਲਦੀਪ ਜੀ, ਮੇਰੇ ਸਾਥੀ ਸਾਹਿਬ ਮਨਮੋਹਨ ਸਿੰਘ ਜੀ, ਮੇਰੇ ਵਾਰਡ ਪ੍ਰਧਾਨ ਸ਼ੈਲੀ ਜੀ, ਰਿਸ਼ੀ ਜੀ, ਸਾਰੀ ਟੀਮ ਆ। ਬਹੁਤ ਸਾਰੇ ਸਾਥੀਆਂ ਦੇ ਨਾਮ ਜੇ ਮੈਂ ਲਵਾਂਗਾ ਜ਼ਿਆਦਾ ਲੰਬੀ ਹੋ ਜਾਏਗੀ, ਮੈਂ ਉਹਨਾਂ ਤੋਂ ਮਾਫੀ ਵੀ ਚਾਹਾਂਗਾ, ਜਿਨ੍ਹਾਂ ਨੇ ਸਵੇਰ ਤੋਂ, ਤਜਿੰਦਰ ਜੀ ਮੇਰੇ ਸਾਥੀ, ਸਰਬਜੀਤ ਜੀ ਮੇਰੇ ਸਾਥੀ, ਮੋਨੂ ਵੀਰ ਜੀ ਮੇਰੇ ਸਾਥੀ, ਜਿਹੜੇ ਸਵੇਰ ਤੋਂ ਡਿਊਟੀ ਨਿਭਾ ਰਹੇ ਆ। ਔਰ ਅਸੀਂ ਆਪ ਹੀ ਖੁਦ ਇੱਕ ਇੱਕ ਸਾਥੀ ਨੂੰ, ਇੱਕ ਇੱਕ ਪੇਸ਼ੈਂਟ ਨੂੰ ਸਿਸਟਮੈਟਿਕਲ ਢੰਗ ਨਾਲ ਕਿ ਉਹਨਾਂ ਨੂੰ ਤਕਲੀਫ ਨਾ ਹੋਵੇ। ਨਾਲ ਜਿਹੜਾ ਚਾਹ ਪਾਣੀ ਦਾ ਸਾਡਾ ਪ੍ਰਬੰਧ ਸਾਡੀ ਟੀਮ ਨੇ ਕੀਤਾ ਰਲ ਕੇ, ਅਸੀਂ ਉਹਨਾਂ ਦੇ ਵੀ ਧੰਨਵਾਦੀ ਹਾਂ। ਔਰ ਅੱਜ ਦੇ ਸ਼ਹੀਦੀ ਦਿਹਾੜੇ 'ਤੇ ਸ਼ਹੀਦ ਭਗਤ ਸਿੰਘ ਜੀ, ਰਾਜਗੁਰੂ ਜੀ, ਸੁਖਦੇਵ ਜੀ, ਜਿਨ੍ਹਾਂ ਦੇ ਅਸ ਸ਼ਹੀਦੀ ਦਿਹਾੜੇ ਨੂੰ ਅਸੀਂ ਸਮਰਪਿਤ ਮੈਡੀਕਲ ਕੈਂਪ ਲਗਾਇਆ, ਔਰ ਸਾਰੇ ਹੀ ਨੌਜਵਾਨ ਪੀੜ੍ਹੀ ਨੂੰ ਅਸੀਂ ਅੱਜ ਦੇ ਤੁਹਾਡੇ ਚੈਨਲ ਚੈਨਲ ਦੇ ਮਾਧਿਅਮ ਤੋਂ ਬੇਨਤੀ ਕਰਦੇ ਹਾਂ ਕਿ ਨਸ਼ਿਆਂ ਤੋਂ ਬਚੀਏ ਔਰ ਆਪਣੇ ਪਰਿਵਾਰਾਂ ਨੂੰ, ਇਹ ਸਾਡੇ ਪਰਿਵਾਰ ਆ ਜਿੰਨੇ ਸਾਡੇ ਇਲਾਕੇ ਦੇ ਸਾਥੀ ਆ, ਇਹਨਾਂ ਪਰਿਵਾਰਾਂ ਨੂੰ ਤਰੱਕੀਆਂ ਦੀਆਂ ਰਾਹਾਂ 'ਤੇ ਲੈ ਕੇ ਜਾਈਏ ਅਤੇ ਜਿਸ ਪਰਿਵਾਰ ਨੂੰ ਕੋਈ ਮੈਡੀਕਲ ਦੀ ਲੋੜ ਆ, ਕਿਸੇ ਹੋਰ ਚੀਜ਼ ਦੀ ਚੀਜ਼ ਦੀ ਲੋੜ ਆ, ਅਤੇ ਰਲ ਕੇ ਅਸੀਂ ਉਹਨਾਂ ਦੀ ਹੈਲਪ ਕਰੀਏ।
ਅੱਜ ਸਾਰਾ ਹਿੰਦੁਸਤਾਨ ਸ਼ਹੀਦ ਭਗਤ ਸਿੰਘ, ਰਾਜਗੁਰੂ, ਸੁਖਦੇਵ ਜੀ ਨੂੰ ਨਮਨ ਕਰ ਰਿਹਾ ਹੈ ਔਰ ਸਾਡੇ ਸਰਹਾਲੀ ਸਾਹਿਬ ਜਿਹੜੇ ਬਲਾਕ ਪ੍ਰਧਾਨ ਨੇ ਸੈਂਟਰਲ ਕੌਂਸਟੀਚੁਐਂਸੀ ਦੇ ਵਿੱਚ, ਨਾਲੇ ਸਰਬਜੀਤ ਜੀ ਤੇ ਜੇਸੀਆਈ ਗਰੁੱਪ ਦੇ ਸਾਰੇ ਹੀ ਜਿਹੜੇ ਮੈਂਬਰ ਸਾਹਿਬਾਨ ਹੈ, ਉਹਨਾਂ ਨੇ ਮਿਲ ਕੇ ਚੈਰੀਟੇਬਲ ਜਿਹੜਾ ਆਈ ਕੈਂਪ ਦਾ ਆਯੋਜਨ ਕੀਤਾ। ਬੜਾ ਸ਼ਲਾਘਾਯੋਗ ਕੰਮ ਹੈ, ਕਿਉਂਕਿ ਸ਼ਹੀਦਾਂ ਨੂੰ ਯਾਦ ਕਰਨ ਦਾ, ਨਮਨ ਕਰਨ ਦਾ ਇੱਕ ਬੜਾ ਅੱਛਾ ਤਰੀਕਾ ਹੈ। ਅਸੀਂ ਕਈ ਜਗ੍ਹਾ ਗਏ ਹਾਂ ਲੁਧਿਆਣੇ ਦੇ ਵਿੱਚ ਔਰ ਕਈ ਜਗ੍ਹਾ 'ਤੇ ਮੈਡੀਕਲ ਕੈਂਪ ਆਯੋਜਿਤ ਕੀਤੇ ਜਾ ਰਹੇ ਆ। ਔਰ ਮੈਂ ਸਪੈਸ਼ਲ ਗੱਲ ਕਰਨਾ ਚਾਹੁੰਦਾ ਕਿ ਕਾਂਗਰਸ ਦੀ ਟੀਮ ਦਾ, ਕਿਉਂਕਿ ਕਾਂਗਰਸ ਪਾਰਟੀ ਦੇ ਜਿੰਨੇ ਵੀ ਸਾਡੇ ਲੀਡਰ ਸਾਹਿਬਾਨ ਨੇ, ਸਾਡੇ ਵਰਕਰ ਸਾਹਿਬਾਨ ਨੇ, ਕੌਂਸਲਰ ਸਾਹਿਬਾਨ ਨੇ, ਉਹ ਸ਼ਹੀਦਾਂ ਨੂੰ ਹਮੇਸ਼ਾ ਯਾਦ ਕਰਦੇ ਆ, ਕਿਉਂਕਿ ਸਾਡੀ ਪਾਰਟੀ ਆਈ ਸ਼ਹੀਦਾਂ ਦੇ ਵਿੱਚੋਂ ਹੈ। ਸੋ ਮੈਂ ਅਗੇਨ ਧੰਨਵਾਦ ਕਰਦਾ ਸਰਹਾਲੀ ਸਾਹਿਬ ਦਾ, ਇਹਨਾਂ ਦੀ ਟੀਮ ਦਾ ਅਤੇ ਜੇਸੀਆਈ ਗਰੁੱਪ ਦਾ, ਜਿਨ੍ਹਾਂ ਨੇ ਇਸ ਕੈਂਪ ਦਾ ਆਯੋਜਨ ਕੀਤਾ ਔਰ ਉਹਦੇ ਨਾਲ ਬੜੇ ਲੋਕਾਂ ਨੂੰ ਇਸ ਗੱਲ ਦਾ ਫਾਇਦਾ ਹੋਏਗਾ। ਸਾਡੇ ਜਿਹੜੇ ਓਪੋਜੀਸ਼ਨ ਦੇ ਲੀਡਰ ਨੇ ਮਲਹੋਤਰਾ ਸਾਹਿਬ, ਇਹਨਾਂ ਨੇ ਹੀ ਆਪਣੀਆਂ ਅੱਖਾਂ ਚੈੱਕ ਕਰਾਈਆਂ ਅਤੇ ਕਿਤੇ ਥੋੜ੍ਹਾ ਜਿਹਾ ਖਦਸ਼ਾ ਹੈ ਕਿ ਮੋਤੀਏ ਦਾ ਇਸ਼ੂ ਹੋਏਗਾ, ਅਤੇ ਮੇਰਾ ਖਿਆਲ ਹੈ ਕਿ ਇਸ ਕੈਂਪ ਦਾ ਇਹਨਾਂ ਨੂੰ ਵੀ ਬੜਾ ਵੱਡਾ ਫਾਇਦਾ ਹੋਣ ਜਾ ਰਿਹਾ। ਮੈਂ ਡਾਕਟਰ ਸਾਹਿਬਾਂ ਦਾ ਧੰਨਵਾਦ ਕਰਦਾ ਜਿਹੜੇ ਪਰਮਾਤਮਾ ਨੇ ਕਿਉਂਕਿ ਸੇਵਾ ਦਾ ਮੌਕਾ ਦਿੱਤਾ ਇਹਨਾਂ ਨੂੰ। ਸਾਡੇ ਸੋਨੂੰ ਡਿੱਕੋ ਜੀ ਕੌਂਸਲਰ ਸਾਹਿਬਾਨ ਖੜ੍ਹੇ ਨੇ, ਸਾਡੇ ਬਲੋਕ ਪ੍ਰਧਾਨ ਵਿਪਨ ਜੀ ਨੇ, ਉਹ ਸਾਰੀ ਸਾਡੀ ਟੀਮ ਜਿਹੜੀ ਹੈ ਕਾਂਗਰਸ ਦੀ ਇੱਥੇ ਸੇਵਾ ਕਰ ਰਹੀ ਹੈ। ਮੈਂ ਇਹਨਾਂ ਦਾ ਵੀ ਧੰਨਵਾਦ ਕਰਦਾ ਔਰ ਉਹਨਾਂ ਸ਼ਹੀਦਾਂ ਦੇ ਚਰਨਾਂ 'ਚ ਨਮਨ ਕਰਦਾ ਔਰ ਇਹ ਵਿਸ਼ਵਾਸ ਦਿਵਾਉਂਦਾ ਕਿ ਸਾਡੀ ਕਾਂਗਰਸ ਦੀ ਸਾਰੀ ਟੀਮ ਜਿਹੜੀ ਹੈ ਇਹਨਾਂ ਸ਼ਹੀਦਾਂ ਨੂੰ ਯਾਦ ਵੀ ਰੱਖੇਗੀ, ਇਹਨਾਂ ਦਿਖਾਏ ਰਸਤੇ 'ਤੇ ਵੀ ਚੱਲੇਗੀ।
ਦੇਵ ਜੀ ਆਪਣਾ ਰਾਜਗੁਰੂ ਜੀ ਦੇ ਸ਼ਹੀਦੀ ਦਿਹਾੜੇ ਦੇ ਵਿੱਚ ਅੱਜ ਜੋ ਇਹ ਕੈਂਪ ਲਾਇਆ ਸਾਡੇ ਸਰਹਾਲੀ ਸਾਹਿਬ ਵੱਲੋਂ, ਸਾਡੇ ਸਰਬਜੀਤ ਭਾਈ ਵੱਲੋਂ, ਬਾਕੀ ਸਾਥੀਆਂ ਵੱਲੋਂ, ਇਹ ਅੱਜ ਇੱਕ ਲੋਕਾਂ ਨੂੰ ਸੁਨੇਹਾ ਦਿਆ ਜਾਂਦਾ ਕਿ ਇਸ ਸ਼ਹੀਦੀ ਦਿਹਾੜੇ ਨੂੰ ਭੁੱਲੋ ਨਾ ਔਰ ਜੋ ਉਹਨਾਂ ਦੀ ਆਪਾਂ ਰਾਹ 'ਤੇ ਚੱਲਾਂਗੇ ਅਤੇ ਆਪਣੇ ਨੌਜਵਾਨ ਸਾਰੇ ਨਸ਼ਾ ਮੁਕਤ ਹੋਣਗੇ ਕਿ ਆਪਾਂ ਵੀ ਦੇਸ਼ ਦੀ ਸੇਵਾ ਲਈ ਅੱਗੇ ਆਈਏ। ਜੋ ਅੱਜ ਸਰਹਾਲੀ ਸਾਹਿਬ ਜੀ ਨੇ ਸਾਡਿਆਂ ਨੇ ਇਹਨਾਂ ਨੇ ਅੱਜ ਕੈਂਪ ਲਾਇਆ ਇੱਥੇ ਸਾਡੇ ਵਾਰਡ ਦੇ ਵਿੱਚ, ਆਪਣਾ ਸਰਹਾਲੀ ਸਾਹਿਬ ਦੀ, ਜੋ ਅੱਜ ਇਹਨਾਂ ਨੇ ਸਾਰੇ ਯੰਗ ਮੁੰਡੇ ਇਕੱਠੇ ਕਰਕੇ, ਸਾਰਾ ਯੰਗ ਅੱਗੇ ਲਿਆ ਕੇ ਅੱਜ ਕਾਂਗਰਸ ਪਾਰਟੀ ਵੱਲੋਂ ਇਹਨਾਂ ਨੇ ਅੱਜ ਦਿਖਾਇਆ ਕਿ ਅਸੀਂ ਸਾਰੇ ਇਕਜੁੱਟ ਹਾਂ ਔਰ ਅਸੀਂ ਲੋਕਾਂ ਦੀ ਸਮਾਜ ਦੀ ਸੇਵਾ 'ਚ ਜੁਟੇ ਹੋਏ ਹਾਂ। ਦੇਖੋ ਤੁਸੀਂ, ਆਈਸ ਕੈਂਪ ਲੱਗਾ, ਦੰਦਾਂ ਦਾ ਕੈਂਪ ਲੱਗਾ, ਡਾਕਟਰ ਆਏ ਸਾਰੇ। ਅੱਜ ਜੋ ਇਹਨਾਂ ਨੇ ਅੱਜ ਕੀਤਾ, ਬਹੁਤ ਅੱਛਾ ਕੀਤਾ। ਮੈਂ ਇਹਨਾਂ ਦਾ ਅੱਜ ਸ਼ੁਕਰੀਆ ਅਦਾ ਕਰਦਾ ਸਰਹਾਲੀ ਸਾਹਿਬ ਦਾ, ਸਾਡੇ ਅੱਜ ਸਰਬਜੀਤ ਭਾਈ ਦਾ ਜੀ। Thank you.
ਆ ਡਾਵਰ ਸਾਹਿਬ ਆਏ ਸੀ, ਕੀ ਕਹਿਣਾ?
ਡਾਵਰ ਸਾਹਿਬ ਆਏ, ਸਾਡੇ ਹਲਕਾ ਦੇ ਇੰਚਾਰਜ ਨੇ, ਉਹ ਸਾਡੇ ਐਕਸ ਐਮ ਐਲ ਏ ਨੇ, ਜੋ ਵੀ ਆਏ ਨੇ ਅੱਜ, ਉਹਨਾਂ ਨੇ ਵੀ ਇੱਥੇ ਆ ਕੇ ਇਹੀ ਕੁਝ ਕਿਹਾ ਜੋ ਅਸੀਂ ਕਿਹਾ ਅੱਜ, ਕਿ ਸਾਡੇ ਅੱਜ ਉਹਨਾਂ ਨੇ ਆ ਕੇ ਇੱਥੇ ਲੋਕਾਂ 'ਚ ਜੁਟ ਕੇ ਇਹੀ ਕਿਹਾ ਕਿ ਇੱਕ ਸਾਰੇ ਇਕੱਠੇ ਹੋ ਕੇ ਚੱਲੋ, ਕਿ ਜੋ ਇਹਨਾਂ ਦੇ ਰਾਹ 'ਤੇ, ਰਾਜਗੁਰੂ ਜੀ ਸੁਖਦੇਵ ਜੀ ਦੇ ਰਾਹ 'ਤੇ ਚੱਲੋ, ਕਿ ਲੋਕਾਂ ਨੂੰ ਆਪਣਾ ਇੱਕ ਵਧੀਆ ਹੌਸਲਾ ਦਿਓ ਕਿ ਆਪਣੇ ਸ਼ਹੀਦੀ ਦਿਹਾੜੇ ਦੇ ਵਿੱਚ ਅੱਜ ਸਾਰੇ ਇਕੱਠੇ ਹੋਏ ਆ, ਸਾਰੇ ਭਰਾ, ਸਾਰੇ ਲੋਕ ਇਕੱਠੇ ਹੋਏ ਨੇ। ਉੱਥੇ ਆਈਸ ਕੈਂਪ ਲਾਇਆ ਇਹਨਾਂ ਨੇ, ਅੱਖਾਂ ਦਾ ਕੈਂਪ ਲਾਇਆ ਔਰ ਆਪਣਾ ਅੱਜ ਦੰਦਾਂ ਦਾ ਕੈਂਪ ਲੱਗਿਆ, ਡਾਕਟਰ ਆਏ ਸਾਰੇ ਡਾਕ ਆਪਣਾ ਉਹਨਾਂ ਵੱਲੋਂ ਵੀ ਅੱਜ ਆਪਣਾ ਧੰਨਵਾਦ ਕੀਤਾ ਗਿਆ।
ਹਾਂਜੀ ਬੋਈ, ਸਾਹਮਣੇ ਜੀ। ਅਹ, ਹਾਂ ਬੋਈ, ਕੀ ਕਹਿਣਾ ਚਾਹੋਗੇ ਅੱਜ?
ਅੱਜ ਬਲਾਕ ਨੰਬਰ ਦੋ ਦੇ ਪ੍ਰਧਾਨ ਸਾਡੇ ਸਰਹਾਲੀ ਸਾਹਿਬ ਨੇ ਤੇ ਸਰਹਾਲੀ ਸਾਹਿਬ ਦੂਸਰੇ ਇਹਨਾਂ ਦੇ ਸਾਥੀ ਇਸ ਵਾਰਡ ਦੇ ਵਿੱਚ ਆ ਸਾਰੇ, ਸਾਡੇ ਨੋਨੀ ਜੀ, ਵਿਨੇ ਜੀ, ਸਾਰੇ ਆਪਣਾ ਮੇਰੇ ਨਾਲ ਖੜੇ ਜੋਨੀ ਜੀ, ਆਪਣਾ ਸਰਹਾਲੀ ਸਾਹਿਬ ਆ, ਸਾਰਿਆਂ ਨੇ ਕਾਂਗਰਸ ਪਾਰਟੀ ਦੇ ਵੱਲੋਂ ਅੱਜ ਵਾਰਡ ਨੰਬਰ ਬਲਾਕ ਨੰਬਰ ਦੋ ਦੇ ਵਿੱਚ ਕਾਂਗਰਸ ਪਾਰਟੀ ਦੇ ਵੱਲੋਂ ਅੱਜ ਇੱਕ ਮੈਡੀਕਲ ਕੈਂਪ ਲਾਇਆ ਭਗਤ ਸਿੰਘ, ਰਾਜਗੁਰੂ, ਸੁਖਦੇਵ ਜੀ ਦੀ ਯਾਦ ਦੇ ਵਿੱਚ, ਤਾਂ ਕਿ ਉਹਨਾਂ ਨੂੰ ਅੱਜ ਲੋਕਾਂ ਦੀ ਸੇਵਾ ਕਰਕੇ ਯਾਦ ਕੀਤਾ ਜਾ ਸਕੇ। ਭਗਤ ਸਿੰਘ, ਰਾਜਗੁਰੂ, ਸੁਖਦੇਵ ਜੀ ਨੇ ਦੇਸ਼ ਦੀ ਖਾਤਰ ਆਪਣੇ ਜੀਵਨ ਦਾ ਬਹੁਤ ਸਾਰਾ ਹਿੱਸਾ ਜੇਲ੍ਹਾਂ ਵਿੱਚ ਕੱਟਿਆ ਔਰ ਦੇਸ਼ ਦੀ ਖਾਤਰ ਹੱਸਦੇ ਹੱਸਦੇ ਫਾਂਸੀ ਨੂੰ ਕਬੂਲ ਕੀਤਾ। ਸਾਡਾ ਸਭ ਦਾ ਫਰਜ਼ ਬਣਦਾ ਸੀ ਉਹਨਾਂ ਮਹਾਨ ਦੇਸ਼ ਭਗਤਾਂ ਦੇ ਜਨਮ ਸ਼ਹੀਦੀ ਦਿਵਸ ਦੇ ਮੌਕੇ ਤੇ ਉਹਨਾਂ ਨੂੰ ਯਾਦ ਕਰੀਏ, ਉਹਨਾਂ ਨੂੰ ਸ਼ਰਧਾ ਸੁਮਨ ਅਰਪਿਤ ਕਰੀਏ। ਔਰ ਨੌਜਵਾਨਾਂ ਨੂੰ ਮੈਂ ਪ੍ਰੇਰਨਾ ਕਰਨਾ ਚਾਹੁੰਦਾ, ਨਸ਼ਾ ਰਹਿਤ ਹੋਵੋ ਤੇ ਭਗਤ ਸਿੰਘ, ਰਾਜਗੁਰੂ, ਸੁਖਦੇਵ ਦੇ ਜੀਵਨ ਤੋਂ ਪ੍ਰੇਰਨਾ ਲੈ ਕੇ ਆਪਣੇ ਦੇਸ਼ ਦੇ ਵਿੱਚ ਮਨ ਦੇ ਵਿੱਚ ਦੇਸ਼ ਭਗਤੀ ਦਾ ਜਜ਼ਬਾ ਔਰ ਦੇਸ਼ ਦੀ ਕੋਈ ਵੀ ਬੁਰਾ ਨਿਗਾਹ ਰੱਖਣ ਵਾਲੇ ਦੇ ਖਿਲਾਫ ਡਟ ਕੇ ਉਹਦੀ ਉਹਨੂੰ ਜਵਾਬ ਦਿਓ, ਤਾਂ ਕਿ ਸਾਡੇ ਦੇਸ਼ ਦੀ ਜਿਹੜੀ ਸੁਰੱਖਿਆ ਖਤਰੇ 'ਚ ਨਾ ਪਵੇ। ਸੋ ਅੱਜ ਮੈਂ ਭਗਤ ਸਿੰਘ, ਰਾਜਗੁਰੂ, ਸੁਖਦੇਵ ਜੀ ਦੇ ਸ਼ਹੀਦੀ ਦਿਵਸ 'ਤੇ ਉਹਨਾਂ ਨੂੰ ਸ਼ਰਧਾ ਸੁਮਨ ਅਰਪਿਤ ਕਰਦਾ। ਔਰ ਮੈਂ ਜਿਹੜਾ ਇਹਨਾਂ ਨੇ ਕੈਂਪ ਲਾਇਆ, ਇੱਥੇ ਗਰੀਬ ਲੋਕ ਆ ਕੇ ਬੜਾ ਫਾਇਦਾ ਉਠਾ ਰਹੇ ਨੇ। ਅੱਖਾਂ ਦਾ ਕੈਂਪ ਹੈ, ਦੰਦਾਂ ਦਾ ਕੈਂਪ ਹੈ, ਬਹੁਤ ਗਿਣਤੀ 'ਚ ਲੋਕ ਅੱਜ ਇੱਥੇ ਆਏ ਨੇ ਔਰ ਮੈਂ ਇਹਨਾਂ ਨੂੰ ਵਧਾਈ ਦਿੰਦਾ, ਇਹਨਾਂ ਨੇ ਇੱਕ ਚੰਗੇ ਕੰਮ ਦੀ ਸ਼ੁਰੂਆਤ ਕੀਤੀ।